ਗੁਰਦੁਆਰਾ ਟਿੱਬੀ ਸਾਹਿਬ ਤੋਂ ਬਾਅਦ ਮੈਂ ਜਿਸ ਅਸਥਾਨ ਤੇ ਆਇਆ ਹਾਂ, ਉਸ ਅਸਥਾਨ ਦਾ ਨਾਮ ਹੈ ਬਾਬਾ ਗੁਰਦਿੱਤਾ ਜੀ, ਜੋ ਕਿ ਗੁਰਦੁਆਰਾ ਟਿੱਬੀ ਸਾਹਿਬ ਤੋਂ 35 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਜਦੋਂ ਅਸੀਂ ਰੋਪੜ ਤੋਂ ਕੀਰਤਪੁਰ ਸਾਹਿਬ ਵੱਲ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਸਾਹਿਬ ਆਉਂਦਾ ਹੈ।
ਬਾਬਾ ਗੁਰਦਿੱਤਾ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸਪੁੱਤਰ ਹੋਏ। ਇਹਨਾਂ ਦਾ ਜਨਮ ਕੱਤਕ ਮਈ 15 ਸੰਮਤ ਸੰਨ 1613 ਈਸਵੀ ਵਿੱਚ ਮਾਤਾ ਦਮਦੌਰੀ ਜੀ ਦੇ ਉਦਰੋਂ ਡਰੌਲੀ ਭਾਈ, ਜ਼ਿਲ੍ਹਾ ਮੋਗਾ ਵਿਖੇ ਹੋਇਆ। ਆਪ ਜੀ ਨੇ ਪਿਤਾ ਗੁਰੂ ਪਾਸੋਂ ਧਾਰਮਿਕ ਅਤੇ ਸ਼ਸਤਰ ਵਿੱਦਿਆ ਪ੍ਰਾਪਤ ਕੀਤੀ। ਵਿਸਾਖ 21 ਸੰਮਤ ਸੰਨ 1624 ਈਸਵੀ ਨੂੰ ਆਪ ਜੀ ਦੀ ਸ਼ਾਦੀ ਬੀਬੀ ਅਨੰਤੀ ਜੀ ਨਾਲ ਬਟਾਲੇ ਵਿਖੇ ਹੋਈ, ਜਿਨ੍ਹਾਂ ਦੀ ਕੁੱਖ ਤੋਂ ਬਾਬਾ ਧੀਰਮੱਲ ਜੀ ਅਤੇ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੇ ਪ੍ਰਕਾਸ਼ ਧਾਰਿਆ। ਬਾਬਾ ਗੁਰਦਿੱਤਾ ਜੀ ਬਾਬਾ ਸ਼੍ਰੀ ਚੰਦ ਜੀ ਸਪੁੱਤਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੱਤਕ ਪੁੱਤਰ ਬਣੇ। ਉਹਨਾਂ ਦੇ ਚੇਲੇ ਬਣ ਕੇ ਉਦਾਸੀਨ ਮਤ ਦੀ ਮਹੰਤੀ ਧਾਰਨ ਕੀਤੀ। ਇਸੇ ਕਰਕੇ ਇਹਨਾਂ ਨੂੰ ਬਾਬਾ ਜੀ ਦੀ ਪਦਵੀ ਮਿਲੀ। ਬਾਬਾ ਗੁਰਦਿੱਤਾ ਜੀ ਚੇਤ ਸੁਦੀ 10 ਸੰਮਤ ਸੰਨ 1638 ਈਸਵੀ ਨੂੰ ਇਸ ਅਸਥਾਨ ਤੇ ਜੋਤੀ ਜੋਤ ਸਮਾ ਗਏ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਇੱਥੇ ਮੰਨਿਆ ਜਾਂਦਾ ਹੈ ਕਿ ਇੱਥੇ ਜੋ ਵੀ ਸੰਗਤ ਮੰਨਤ ਮੰਗ ਕੇ ਜਾਂਦੀ ਹੈ, ਉਹਦੀ ਮੰਨਤ ਜ਼ਰੂਰ ਪੂਰੀ ਹੁੰਦੀ ਹੈ। ਤੇ ਇਸ ਤੋਂ ਅਗਲੀ ਪਹਾੜੀ ਤੇ ਥੋੜ੍ਹੀ ਦੂਰੀ ਤੇ ਹੀ ਬਾਬਾ ਬੁੱਢਣ ਸ਼ਾਹ ਜੀ ਦੀ ਦਰਗਾਹ ਹੈ। ਕਿਹਾ ਜਾਂਦਾ ਹੈ ਕਿ ਇੱਥੇ ਬਾਬਾ ਗੁਰਦਿੱਤਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਜੋ ਵੀ ਸੰਗਤ ਬਾਬਾ ਬੁੱਢਣ ਸ਼ਾਹ ਜੀ ਦੇ ਦਰ ਤੇ ਮੱਥਾ ਟੇਕ ਕੇ ਜਾਂਦਾ ਹੈ, ਉਸ ਦੀ ਯਾਤਰਾ ਸਫਲ ਹੁੰਦੀ ਹੈ। ਤੇ ਅਸੀਂ ਤੁਹਾਨੂੰ ਬਾਬਾ ਬੁੱਢਣ ਸ਼ਾਹ ਜੀ ਦੇ ਇਤਿਹਾਸ ਬਾਰੇ ਵੀ ਦੱਸਾਂਗੇ।
ਬਿਲਕੁਲ ਸਾਧ ਸੰਗਤ ਜੀ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪ ਜੀ ਨੇ ਹੁਣੇ ਹੀ ਜਿਹਨਾਂ ਬਾਬਾ ਜੀ ਦੇ ਦਰਸ਼ਨ ਕੀਤੇ ਹਨ, ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਹੈ। ਬਾਬਾ ਜੀ ਇੱਥੇ ਛੋਟੀ ਉਮਰ ਵਿੱਚ ਆਏ, ਇੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ। ਉਸ ਜਗ੍ਹਾ ਤੇ ਬੈਠ ਕੇ ਬਾਬਾ ਜੀ ਨੇ 775 ਸਾਲ ਮਹਾਰਾਜ ਦਾ ਨਾਮ ਜਪਿਆ। ਨਾਮ ਜਪਿਆ ਨੂੰ ਤਿੰਨ ਬੱਕਰੀਆਂ, ਛੇ ਕੁੱਤਾ, ਪੰਜ ਚੀਜ਼ਾਂ ਕੁਦਰਤ ਵੱਲੋਂ ਪ੍ਰਾਪਤ ਹੋਈਆਂ ਹਨ। ਬਾਬਾ ਜੀ ਨੇ ਬੱਕਰੀਆਂ 775 ਬਰਤਨ ਵੇਖ ਗਿਆ ਜੀ। ਇਹਨਾਂ ਬੱਕਰੀਆਂ ਦਾ ਦੁੱਧ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਛਕਣ ਲਈ ਭੇਟਾ ਹੋਇਆ। ਪਾਤਸ਼ਾਹ ਨੇ ਫਰਮਾਇਆ, ਸਾਈਂ ਜੀ, ਤੁਹਾਡਾ ਦੁੱਧ ਪ੍ਰਵਾਨ ਹੈ, ਤੁਸੀਂ ਹੁਣ ਨਹੀਂ ਛਕਣਾ, ਇਸ ਨੂੰ ਸਾਡੀ ਅਮਾਨਤ ਰੱਖ ਲਓ, ਅਸੀਂ ਛੇਵੇਂ ਜਾਮੇ ਵਿੱਚ ਆ ਕੇ ਛਕਾਂਗੇ। ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ ਤੇ ਆਪ ਛੇਵੇਂ ਜਾਮੇ ਦੀ ਉਡੀਕ ਕਰਨ ਲੱਗੇ। ਛੇਵੇਂ ਜਾਮੇ ਵਿੱਚ ਛੇਵੇਂ ਪਾਤਸ਼ਾਹ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੂੰ ਨਾਲ ਲੈ ਕੇ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਸਾਡੀ ਰੱਖੀ ਹੋਈ ਅਮਾਨਤ ਦਿਓ। ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਵਿੱਚ 121 ਸਾਲ ਬਾਅਦ ਕੱਢਿਆ। ਜਿਵੇਂ ਕੱਚਾ ਰੱਖਿਆ ਸੀ, ਕੱਚੇ ਦਾ ਹੀ ਕੱਚਾ ਨਿਕਲਿਆ। ਆਖੋ ਸਤਨਾਮ। ਉਹ ਦੁੱਧ ਛੇਵੇਂ ਪਾਤਸ਼ਾਹ ਨੇ ਛਕਿਆ, ਬਾਬਾ ਬੁੱਢਣ ਸ਼ਾਹ ਨੂੰ ਛਕਾਇਆ। ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰ ਕੇ ਦੁੱਧ ਛਕੇ। ਦੁੱਧ ਛਕਣ ਤੋਂ ਬਾਅਦ ਜੰਦਵੜੀ ਨਾਂ ਦੇ ਸਥਾਨ ਤੇ ਬੀਬਾ ਬ੍ਰਾਹਮਣੀ ਮਾਈ ਦੀ ਮਰੀ ਹੋਈ ਗਊ ਦੇ ਹੱਥੀਂ ਛੜੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਗੁਰਦਿੱਤਾ ਜੀ ਨੇ ਜਿਉਂਦੀ ਕਰ ਦਿੱਤੀ। ਜਦੋਂ ਇਸ ਬਾਰੇ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਿਆ, ਹੈਰਾਨ ਹੋ ਕਹਿਣ ਲੱਗੇ, ਬਾਬਾ ਜੀ, ਗੁਰੂ ਘਰ ਵਿੱਚ ਰਹਿ ਕੇ ਕਰਾਮਾਤ ਦਿਖਾਣੀ ਕਹਿਰ ਦੇ ਬਰਾਬਰ ਹੈ। ਹੁਣ ਇਸ ਗਊ ਦੇ ਬਦਲੇ ਜਾਂ ਦੁਨੀਆ ਤੁਸੀਂ ਛੱਡੋ ਤੇ ਅਸੀਂ ਛੱਡਦੇ ਹਾਂ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਇਹ ਬਚਨ ਸੁਣਦੇ ਹੋਏ ਬਾਬਾ ਗੁਰਦਿੱਤਾ ਜੀ ਆਪ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਇਸ ਜਗ੍ਹਾ ਤੇ ਬੈਠ ਤੁਸੀਂ ਬਹੁਤ ਦੇਰ ਨਾਮ ਜਪਿਆ, ਜਗ੍ਹਾ ਪਵਿੱਤਰ ਹੋ ਚੁੱਕੀ ਹੈ, ਸਾਨੂੰ ਪਿਤਾ ਜੀ ਵੱਲੋਂ ਸਰੀਰ ਛੱਡਣ ਦਾ ਹੁਕਮ ਹੋਇਆ ਹੈ, ਇਸ ਕਰਕੇ ਤੁਸੀਂ ਇਸ ਜਗ੍ਹਾ ਸਾਨੂੰ ਦੇ ਦਿਓ ਤੇ ਆਪਣੇ ਡੇਰੇ ਥੋੜੇ ਦਿਨ ਅੱਗੇ ਲੈ ਜਾਓ। ਇਹ ਸੁਣ ਕੇ ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ, ਇਹ ਹੁਕਮ ਵੀ ਤੁਹਾਡਾ ਤੇ ਜਗ੍ਹਾ ਵੀ ਤੁਹਾਡੀ, ਪਰ ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਦਿੱਤਾ। ਪਾਤਸ਼ਾਹ, ਤੁਸੀਂ ਵਰਾਂ ਦੇ ਦਾਤੇ ਹੋ, ਸਿਫਤਾਂ ਮੈਂ ਕਰਨਾ, ਤੁਹਾਡੇ ਕੋਲੋਂ ਵਰ ਲੈ ਕੇ ਇੱਥੋਂ ਹੀ ਵਾਪਸ ਮੁੜ ਜਾਣਾ, ਸਾਡੇ ਕੋਲ ਇਸ ਵਰ ਕੇ ਕੌਣ ਆਵੇਗਾ? ਇਹ ਸੁਣ ਕੇ ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਬਾਬਾ ਜੀ, ਤੁਸੀਂ ਜਾਓ, ਯਾਤਰਾ ਸਫਲ ਉਸੇ ਦੀ ਹੋਊਗੀ ਜਿਹੜਾ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ ਕਰੇਗਾ, ਜਿਹੜਾ ਤੁਹਾਡੇ ਨਾ ਜਾਊ ਉਹਦੀ ਯਾਤਰਾ ਸਫਲ ਨਹੀਂ ਹੋਇਆ ਕਰੇਗੀ। ਸੋ ਬਾਬਾ ਜੀ ਦਾ ਹੁਕਮ ਮੰਨਦੇ ਹੋਏ ਸਾਈਂ ਜੀ ਬੱਕਰੀਆਂ, ਛੇ ਕੁੱਤਾ ਲੈ ਕੇ ਉੱਥੇ ਆ ਗਏ। ਪਿਛਲੇ ਸਥਾਨ ਤੇ ਬਾਬਾ ਗੁਰਦਿੱਤਾ।
ਜੀ 25 ਸਾਲ ਦੀ ਉਮਰ ਪੂਰੀ ਕਰਦੇ ਹੋਏ ਉਹੀ ਨੰਦੀ ਛੜੀ ਸਰਾਣੇ ਕਰਕੇ ਆਪ ਜੋਤੀ ਜੋਤ ਸਮਾ ਗਏ। ਇੱਥੇ ਆ ਕੇ ਬਾਬਾ ਜੀ ਨੇ ਸਿਰਫ ਗੁਰੂ ਮਹਾਰਾਜ ਦਾ ਨਾਮ ਜਪਿਆ। ਅੰਤਮ ਸਮੇਂ 802 ਸਾਲ 13 ਦਿਨ ਦੀ ਉਮਰ ਪੂਰੀ ਕਰਦੇ ਹੋਏ ਸਾਂਝੇ ਐਸੇ ਅਸਥਾਨ ਤੇ ਜੋਤੀ ਜੋਤ ਸਮਾ ਗਏ। ਉਹਨਾਂ ਦੀ ਇਹ ਸਮਾਧ ਛੇਵੇਂ ਪਾਤਸ਼ਾਹ ਨੇ ਆਪ ਕੋਲ ਬੈਠ ਕੇ ਬਣਵਾਈ, ਆਪਣੇ ਹੱਥੀਂ ਮਾਲਾ ਭੇਟ ਕੀਤਾ, ਅਰਦਾਸ ਕੀਤੀ, ਵਰਦਾਨ ਬਖਸ਼ਿਆ। ਸਾਂਝੀ ਜਿਹੜੀ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਵੇਗੀ ਜਦੋਂ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ ਕਰਨਗੀਆਂ। ਕਰਨਾ ਕਾਰਜ ਰਾਸ ਕਰਨੇ ਸੱਚੇ ਪਾਤਸ਼ਾਹ, ਮਨੋਕਾਮਨਾ ਪੂਰੀ ਕਰਨੇ, ਸਭ ਸੰਗਤ ਦਾ ਭਲਾ ਕਰਨਾ, ਜਿੱਥੇ ਜਾਣਾ ਫਿਰ ਆਤਮਾ ਦਾ ਭਲਾ ਕਰਨਾ, ਜੋ ਜੀ ਤੇਰਾ ਦੱਸਿਆ ਮੇਰਾ ਚੜ੍ਹਦੀ ਕਲਾ ਫਤਿਹ ਫਤਿਹ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਜਾਓ।